इस तरह है कि पंजाब हरियाणा हिमाचल ये पुराने का हिस्सा है सारे आपस भरा हैं सू आपसी सज जी है वह ना सा टूटी है ना इसी कोड़नी है तो ये बरकरार रहेगी इन जी भी ताकत तोड़न का कोशिश करेगी उसका मुँह तोड़ जवाब दिता जाएगा हिंदू सिख मुस्लिम ईसाई इतने हमेशा प्यार ਅੱਜ ਤੱਕ ਦਾ ਆਜ਼ਾਦੀ ਦੇ ਬਾਅਦ ਦਾ ਇਤਿਹਾਸ ਹੈ ਪੰਜਾਬ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਦੀ ਕੋਈ ਦੰਗਾ ਫਸਾਦੀ ਘਟਨਾ ਨਹੀਂ ਹੋਈ ਸੋ ਸਾਡਾ ਜਿਹੜਾ ਪਿਆਰ ਹੈ ਉਹ ਬਣਿਆ ਰਹੇਗਾ ਔਰ ਜਿਹੜਾ ਤੁਸੀਂ ਕੰਗਰਾਂ ਨੂੰ ਕਹਿੰਦੇ ਆ ਕੰਗਣਾ ਨੂੰ ਕੋਈ ਜ਼ਿਆਦਾ ਸੀਰੀਅਸ ਨਹੀਂ ਲੈਣਾ ਚਾਹੀਦਾ ਤੇ ਸਿਨਾ ਜੀ ਸੀ ਇਮਾਨਦਗੀ ਦਾ ਗੁੱਸਾ ਨਹੀਂ ਕਰਨਾ ਚਾਹੀਦਾ ਇਸ ਕਰਕੇ ਗੱਲਾਂ ਜਿਹੜੀਆਂ ਇਹ ਜ਼ਿਆਦਾ ਉਛਾਲ ਦੀ ਲੋੜ ਨਹੀਂ ਹੈ ਜਿੱਥੇ ਵੀ ਸਿੱਖ ਇਤਿਹਾਸ ਨੂੰ ਫਿਲਮਾਇਆ ਜਾਣਾ ਉਹਦੇ ਵਾਸਤੇ ਜ਼ਰੂਰੀ ਹੈ ਕੇ ਪਹਿਲਾ ਐਸਜੀਪੀਸੀ ਨੂੰ ਉਹ ਪਿਕਚਰ ਦਿਖਾ ਕੇ ਉਹਨਾਂ ਤੋਂ 허ਵਾਨਗੀ ਲਈ ਜਾਵੇ ਕਿਉਂਕਿ ਐਸਜੀਪੀਸੀ ਸਿੱਖਾਂ ਦੀ ਸਰਮੌਰ ਸੰਸਥਾ ਹੈ ਉਸ ਤੋਂ ਪਰਮਿਸ਼ਨ ਲੈਣੀ ਜ਼ਰੂਰੀ ਹੈ ਇਸ ਲਈ ਜੇ ਉਹਨਾਂ ਨੇ ਕੋਈ ਪਿੱਕਚਰ ਚਲਾਣੀ ਹੈ ਤਾਂ ਪਹਿਲਾ ਐਸਜੀਪੀਸੀ ਨੂੰ ਦਿਖਾਉਣ ਉਹਦੇ ਸਿੱਖ ਇਤਿਹਾਸ ਨੂੰ ਸਹੀ ਤਰੀਕੇ ਨਾਲ ਫਿਲਮਾਇਆ ਗਿਆ ਕਿ ਨਹੀਂ ਇਹ ਐਸਜੀਪੀਸੀ ਦੇਖੇਗੀ ਉੱਥੋਂ ਸਰਟੀਫਿਕੇਟ ਜ਼ਰੂਰੀ ਹੈ ਜਿਉ ਸਾਡੀ ਕੋਈ ਮਿਲਦਾ ਇਹ ਦਿਖਾ ਲੇ ਮੈਂ ਇਸੇ ਕਰਕੇ ਕਿਹਾ ਕਿ ਉਹਨਾਂ ਦੀ ਪਰਮਿਸ਼ਨ ਤੇ ਬਾਅਦ ਨਾ ਐਸੀ ਚੱਲਣ ਦੇਣੀ ਹੈ ਫਿਲਮ ਤੇ ਨਾ ਹੀ ਚਲਾਉਣੀ ਚਾਹੀਦੀ